ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR ਨਵਾਂ।
ਭਗਵੰਤ ਮਾਨ ਜੀ ਰੋਡ ਸ਼ੋਅ ਕਰ ਰਹੇ ਆ, ਜਿਹਦੇ ਵਿੱਚ ਅਸੀਂ ਸ਼ਾਮਲ ਹੋ ਰਹੇ ਹਾਂ। ਸੋ ਸਾਡੀ ਸਮੁੱਚੀ ਟੀਮ ਕੱਲ੍ਹ ਪਿੰਡ ਅਮਰਗੜ੍ਹ ਵਿਖੇ ਬਹੁਤ ਵੱਡਾ ਅਸੀਂ ਇੱਕ ਇਕੱਠ ਕੀਤਾ, ਜਿਹਦੇ ਵਿੱਚ ਸਾਡੀ ਸਮੁੱਚੀ ਪੰਚਾਇਤ, ਸਾਬਕਾ ਸਰਪੰਚ, ਨੇੜੇ ਦੇ ਦੋ ਪਿੰਡਾਂ ਦੇ ਸਰਪੰਚ, ਉਹ ਵੀ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਜੁਆਇਨ ਕੀਤੀ ਆ। ਆਮ ਆਦਮੀ ਪਾਰਟੀ ਦੀਆਂ ਵਧੀਆ ਨੀਤੀਆਂ ਕਰਕੇ ਅਸੀਂ ਇਸ ਪਾਸੇ ਤੁਰੇ ਹਾਂ। ਹਮੇਸ਼ਾ ਡਟ ਕੇ ਇਸ ਪਾਰਟੀ ਦਾ ਸਾਥ ਦੇਵਾਂਗੇ। ਬਹੁਤ ਵਧੀਆ ਕਿਸਾਨਾਂ ਲਈ, ਮਜ਼ਦੂਰਾਂ ਲਈ ਵਧੀਆ ਕੰਮ ਕਰ ਰਹੇ ਆ। ਜਲੰਧਰ ਤੋਂ ਸਾਡੇ ਰਾਜਵਿੰਦਰ ਕੌਰ ਥਿਆੜਾ ਜੀ ਮੈਡਮ ਜੀ ਆਏ ਸੀਗੇ, ਉਹਨਾਂ ਦੀ ਰਹਿਨਮਾਈ ਦੇ ਹੇਠ ਅਸੀਂ ਕੱਲ੍ਹ ਸਮੁੱਚੇ ਨਗਰ ਵਿੱਚ ਇੱਕ ਬਹੁਤ ਵੱਡਾ ਇਕੱਠ ਕਰਕੇ ਇਸ ਪਾਰਟੀ ਦੇ ਨਾਲ ਤੁਰੇ ਆ। ਸਾਡਾ ਅੱਜ ਦੂਜਾ ਦਿਨ ਆ। ਸੋ ਅੱਜ ਸਾਰੀ ਸਾਡੀ ਟੀਮ ਇੱਥੇ ਮਾਰਚ ਦੇ ਵਿੱਚ ਪਹੁੰਚੀ ਹੋਈ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਜਿਹਨੇ ਵੀ ਮੇਰੇ ਨਾਲ ਮੇਰੇ ਸਾਥੀ ਪਿੰਡ ਦੇ, ਆਂਢੀ ਗੁਆਂਢੀ ਪਿੰਡ ਦੇ ਸਰਪੰਚ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ।